ਕੋਈ ਵੀ ਪ੍ਰੋਜੈਕਟ ਹੁੰਦਾ ਫਿਲਮੀ, ਉਹਦੇ ਪਿੱਛੇ ਬਹੁਤ ਸਾਰੀ ਵੱਡੀ ਟੀਮ ਹੁੰਦੀ ਆ, ਜਿਨ੍ਹਾਂ ਦਾ ਬਹੁਤ ਹਾਰਡ ਵਰਕ ਇਨਵੋਲਵ ਹੁੰਦਾ ਤੇ ਇਹਨਾਂ ਨੇ ਬਹੁਤ ਮਿਹਨਤ ਦੇ ਨਾਲ ਇਹ ਫਿਲਮ, ਬੜਾ ਅੱਛਾ ਸਬਜੈਕਟ ਹੈ ਜੀ। ਸਮਾਜ ਦੇ ਵਿੱਚ ਜਿਹੜਾ ਅਸੀਂ ਪਿੱਛੇ ਪੈਂਦੇ ਜਾ ਰਹੇ ਹਾਂ, ਆਪਸੀ ਪਿਆਰ ਜਿਹੜਾ ਖਤਮ ਹੁੰਦਾ ਜਾ ਰਿਹਾ, ਉਹਦੇ ਬਾਰੇ ਇੱਕ ਸੁਨੇਹਾ ਦਿੱਤਾ ਆ ਤਾਂ ਕਿ ਸਾਰਾ ਸਮਾਜ, ਸਾਰੇ ਪਰਿਵਾਰ ਆਪਣੇ ਪਿਆਰ ਮੁਹੱਬਤ ਨਾਲ ਰਹਿਣ।
ਹੂੰ
ਉਹਦੇ ਨਾਲ ਹੀ ਬੰਦਾ ਇੱਕ ਤਰੱਕੀ, ਇੱਕ ਮਹੱਲਾ, ਇੱਕ ਪਰਿਵਾਰ, ਇੱਕ ਦੇਸ਼, ਇੱਕ ਮੁਲਕ ਤਰੱਕੀ ਕਰ ਸਕਦਾ ਤੇ ਉਹ ਇਸ ਫਿਲਮ ਦੇ ਵਿੱਚ ਇਹਨਾਂ ਨੇ ਦਰਸਾਇਆ ਤੇ ਉਹਦੇ ਲਈ ਸੁਰਿੰਦਰ ਉਹਨਾਂ ਨੇ, ਇਹਨਾਂ ਨੇ ਸਭ ਨੇ ਬਹੁਤ ਮਿਹਨਤ ਕੀਤੀ ਹੈ।
ਹੂੰ
ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਔਰ ਸਾਡਾ ਸਾਰਿਆਂ ਦਾ ਫਰਜ਼ ਬਣਦਾ ਬਈ ਪੰਜਾਬੀ ਸਿਨੇਮਾ ਨੂੰ ਅਸੀਂ ਵੱਧ ਚੜ੍ਹ ਕੇ ਸਿਨੇਮੇ ਦੇ ਵਿੱਚ ਜਾ ਕੇ ਦੇਖੀਏ ਔਰ ਪੂਰਾ ਇਹਨਾਂ ਨੂੰ ਪ੍ਰੋਤਸਾਹਨ ਆਪਾਂ ਦਈਏ ਤਾਂ ਕਿ ਅੱਗੇ ਤੋਂ ਇਹ ਫਿਲਮਾਂ ਬਣਾ ਸਕਣ, ਇਹਨਾਂ ਦੀ ਮਿਹਨਤ ਜਿਹੜੀ ਆ ਰੰਗ ਲਿਆਵੇ।
ਹੂੰ ਹੂੰ ਹੂੰ
ਮੈਂ ਇਹਨਾਂ ਸ਼ਬਦਾਂ ਨਾਲ ਬਹੁਤ ਧੰਨਵਾਦ ਕਰਦਾ ਸਾਰੀ ਪ੍ਰੈਸ ਦਾ ਜੀ। Thank you.
ਜੀ Sir ਹੈਗਾ ਤੁਹਾਡਾ?
ਦੇਖੋ, ਮੇਰਾ ਇਹ 'ਚ ਮੇਨ ਲੀਡ ਦਾ ਕਰੈਕਟਰ ਆ ਤੇ ਜਿੱਦਾਂ ਕਿ ਇੱਕ ਕੰਮ ਹੀ ਹੁੰਦਾ, ਪਿੰਡ 'ਚ ਕੰਮ ਕਰਦਾ ਕਿਸੇ ਦੇ ਘਰੇ ਜਾਂ ਉਹਨਾਂ ਨਾਲ ਪਿਆਰ ਬਹੁਤ, ਮਤਲਬ ਉਹ ਵੀ ਘਰ ਅ, ਆਪਣੇ ਜਵਾਕਾਂ ਵਾਂਗੂ ਹੀ ਸਾਂਭਦੇ ਆ ਨਾ ਜੀ, ਤੇ ਉਹੀ ਉਹਦਾ ਵਿਆਹ ਕਰਾਉਂਦੇ ਨੇ।
ਹੂੰ ਹੂੰ
ਇਦਾਂ ਕਰਕੇ ਇਹਨੂੰ ਪਿਆਰ ਨੂੰ ਬੜਾਵਾ ਦਿੱਤਾ ਇਸ ਫਿਲਮ 'ਚ।
ਓਕੇ, ਤੇ ਕਿਰਦਾਰ ਦਾ ਨਾਮ ਕੀ ਹੈ ਤੁਹਾਡੇ?
ਜਿੱਦਾਂ ਤੁਸੀਂ ਪੁੱਛਿਆ ਸੀ, ਇਹ ਕਰੈਕਟਰ ਰਾਂਝਾ ਜੀ। ਪਹਿਲਾਂ ਫਿਲਮ ਦਾ ਨਾਂ ਰਾਂਝਾ ਹੀ ਸੀ, ਬਟ ਰਾਂਝਾ ਸਾਨੂੰ ਨਹੀਂ ਰਜਿਸਟਰਡ ਹੋਇਆ ਸਾਡੇ ਨਾਮ ਤੋਂ।
ਅੱਛਾ ਜੀ, ਓਕੇ। ਹੂੰ ਹੂੰ
ਮਿੱਠੀਏ, ਮਿੱਠੀਏ ਇੱਕ ਸਵੀਟ ਨਾਮ, ਜਿੱਦਾਂ ਤੁਸੀਂ ਪੁੱਛ ਰਹੇ ਹੋ ਕਿ ਮਿੱਠੀਏ ਕਿਉਂ ਨਾਮ ਰੱਖਿਆ।
ਜੀ। ਹੂੰ
ਆਪਾਂ ਆਪਣੇ ਬੱਚੇ ਨੂੰ ਜਾਂ ਕਿਸੇ ਨੂੰ, ਆਪਣੇ ਮੰਮੀ ਨੂੰ ਜਾਂ ਕਿਸੇ ਨੂੰ ਵੀ ਪਿਆਰ ਨਾਲ ਮਿੱਠੀਏ ਕਹਿ ਦਿੰਦੇ ਹਾਂ, ਤੇ ਉਹ ਚੀਜ਼ ਦੇ ਉੱਤੇ ਰੱਖਿਆ ਗਿਆ ਸੀ ਉਹਦੀ ਵਾਈਫ ਦਾ ਨਾਮ ਮਿੱਠੀਏ ਸੀ।
ਹੁਣ ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਿਰਫ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ, ਤੁਸੀਂ ਫਿਲਮ ਦੇਖੋ ਵੱਧ ਤੋਂ ਵੱਧ।
ਹੂੰ
ਜਿੱਦਾਂ ਤੁਸੀਂ ਸ਼ਹੀਦ ਮੁਹੰਮਦ ਸਿੰਘ ਬੂਟਾ ਫਿਲਮ ਦੇਖੀ ਸੀ, ਇੱਕ ਮੁਸਲਿਮ ਤੇ ਇੱਕ ਅ, ਪੰਜਾਬੀ ਦਾ ਨਾ ਵਿਆਹ ਹੁੰਦਾ, ਉੱਦਾਂ ਹੀ ਇਹਦੇ ਵਿੱਚ ਵੀ ਆ ਕਿ ਤੁਹਾਨੂੰ ਇਹਦੇ 'ਚ ਇੱਕ ਬਹੁਤ ਵਧੀਆ ਚੀਜ਼ ਮਿਲੂਗੀ।
ਹੂੰ ਹੂੰ ਹੂੰ
ਫੈਮਿਲੀ ਮੂਵੀ, ਤੁਸੀਂ ਸਾਰੇ ਫੈਮਿਲੀ ਜਾ ਕੇ ਦੇਖ ਸਕਦੇ ਹੋ।
ਕੌਣ ਕੌਣ ਹੈ ਇਸ ਵਿੱਚ?
ਭਾਜੀ ਵੇਲਰ ਜਗਜੀਤ ਸਿੰਘ, ਅਹ ਬਾਕੀ ਸਾਰੇ ਕਰੈਕਟਰ ਆਰਟਿਸਟ ਵਧੀਆ ਨੇ ਸਾਰੇ।
ਓਕੇ। ਮੁਸਕਾਨ ਜੀ।
ਸ਼ੁਕਰੀਆ ਕਿ ਤੁਸੀਂ ਆਪਣਾ ਬਹੁਤ ਕੀਮਤੀ ਟਾਈਮ ਸਾਡੇ ਲਈ ਕੱਢਿਆ।
ਹੂੰ
ਤੇ ਇਸ ਦੇ ਵਿੱਚ ਮੇਰਾ ਮੇਨ ਹੀਰੋਇਨ ਦਾ ਕਰੈਕਟਰ ਹੈ, ਜੋ ਕਿ ਪੋਜ਼ਿਟਿਵ ਕਰੈਕਟਰ, ਬਹੁਤ ਵਧੀਆ ਕਰੈਕਟਰ ਹੈ ਔਰ ਮੁਸਲਿਮ ਕਰੈਕਟਰ ਹੈ।
ਹੂੰ ਹੂੰ ਹੂੰ
ਬਹੁਤ ਵਧੀਆ, ਮਤਲਬ ਇੱਕ ਐਕਸਪੀਰੀਅੰਸ ਹੈ ਮੇਰਾ ਇਸ ਮੂਵੀ ਨੂੰ ਲੈ ਕੇ ਔਰ ਬਹੁਤ ਜ਼ਿਆਦਾ ਐਕਸਾਈਟਮੈਂਟ ਵੀ ਹੈ।
ਹੂੰ ਪਹਿਲੀ ਮੂਵੀ ਹੈ ਤੁਹਾਡੀ?
ਜੀ।
ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਪਹਿਲੀ ਮੂਵੀ ਕਰਕੇ, ਤੇ ਕੀ ਕਿਵੇਂ ਲੱਗ ਰਿਹਾ ਕਿ ਟੀਮ ਨਾਲ ਵਰਕ ਕਰਕੇ, ਐਕਸਪੀਰੀਅੰਸ ਕਿਵੇਂ ਜਿਹਾ ਰਿਹਾ?
ਟੀਮ ਨਾਲ ਵਰਕ ਐਕਸਪੀਰੀਅੰਸ ਲਾਈਕ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇੱਥੇ ਫੈਮਿਲੀ ਵਾਲਾ ਮਾਹੌਲ ਸੀਗਾ ਕਿ।